ਫਗਵਾੜਾ ਦੇ ਇੰਡਸਟਰੀ ਏਰੀਆ ਵਿਖੇ ਸਥਿਤ ਛੱਜ ਕਲੋਨੀ ਦੇ ਰਹਿਣ ਵਾਲੇ ਸਨੀ ਅਤੇ ਉਸ ਦੀ ਪਤਨੀ ਰੀਨਾ ਨੇ ਮੁਹੱਲੇ ਦੇ ਰਹਿਣ ਵਾਲੇ ਕੁਝ ਨੌਜਵਾਨਾਂ ਤੇ ਰੰਜਿਸ਼ ਦੇ ਚੱਲਦਿਆਂ ਘਰ ਨੂੰ ਅੱਗ ਲਗਾਉਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਸਨੀ ਅਤੇ ਉਸ ਦੀ ਪਤਨੀ ਰੀਨਾ ਨੇ ਦੱਸਿਆ ਕਿ ਉਕਤ ਨੌਜਵਾਨਾਂ ਨੇ ਉਹਨਾਂ ਉੱਪਰ ਪੁਲਿਸ ਦੀ ਟੌਟਗਿਰੀ ਕਰਨ ਦੇ ਦੋਸ਼ ਲਗਾਉਂਦੇ ਹੋਏ ਹੀ ਘਰ ਨੂੰ ਅੱਗ ਲਗਾਈ ਹੈ। ਨਾਲ ਹੀ ਉਹਨਾਂ ਦੋਸ਼ ਲਗਾਇਆ ਕਿ ਅੱਗ ਲਗਾਉਣ ਤੋਂ ਬਾਅਦ ਉਕਤ ਵਿਅਕਤੀ ਉਹਨਾਂ ਦੇ ਘਰੋਂ ਤੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਦਸ ਤੋਲੇ ਚਾਂਦੀ ਵੀ ਲੈ ਗਏ, ਜਿਸ ਬਾਰੇ ਉਹਨਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਚੋਰੀ ਕਰਨ ਦੇ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ, ਜਿਸ ਦੇ ਕਾਰਨ ਹੀ ਉਹਨਾਂ ਨੇ ਰੰਜਿਸ਼ ਰੱਖਦਿਆਂ ਉਹਨਾਂ ਦੇ ਘਰ ਨੂੰ ਅੱਗ ਲਗਾਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਭਾਜੀ ਰੀਨਾ।
ਹਾਂ, ਕਿੱਥੇ ਰਹਿੰਦੇ ਆਪਾਂ?
ਅਸੀਂ ਭਾਜੀ ਛੱਜ ਕਲੋਨੀ 'ਚ ਰਹਿੰਦੇ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਇੱਕ ਤੁਹਾਡੇ ਆਪਣੇ ਘਰ ਦੇ ਅੰਦਰ ਹੋਇਆ ਹਾਦਸਾ?
ਭਾਜੀ ਮੇਰੇ ਹਸਬੈਂਡ ਨੂੰ ਕਹਿੰਦੇ ਆ ਵੀ ਤੁਸੀਂ ਟੋਟਗਿਰੀ ਕਰਦਾ, ਤੇ ਇਹ ਇਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਸਬੂਤ ਦੇ ਦਿਓ ਜੇ ਟੋਟਗਿਰੀ ਕਰਦੇ, ਤੇ ਇਹਨਾਂ ਨੇ ਸਾਨੂੰ ਸਬੂਤ ਕੋਈ ਨਹੀਂ ਦਿੱਤਾ। ਤੋੜ ਭੰਨ ਕੀਤੀ ਆ, ਤੀਹ ਹਜ਼ਾਰ ਰੁਪਈਆ ਪਿਆ ਸੀ ਘਰ 'ਚ, ਦਸ ਤੋਲੇ ਚਾਂਦੀ ਪਈ ਸੀ, ਉਹ ਵੀ ਲੈ ਗਏ ਆ। ਭੰਨ ਤੋੜ ਵੀ ਕਰਤੀ ਇਹਨਾਂ ਨੇ, ਅੱਗ ਵੀ ਲਾਤੀ ਸਾਡੇ ਘਰ ਨੂੰ, ਨੁਕਸਾਨ ਸਾਡਾ ਬਹੁਤ ਕਰਤਾ।
ਕਿਹਨਾਂ ਨੇ ਕੀਤਾ ਇਹ ਨੁਕਸਾਨ ਤੁਹਾਡਾ?
ਮਹੱਲੇ 'ਚੋਂ ਹੀ ਕੀਤਾ ਗਾ, ਰਿਸ਼ਤੇਦਾਰ ਹੀ ਲੱਗਦੇ, ਮਹੱਲੇ 'ਚੋਂ ਹੀ ਆ।
ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਯਾਰ ਦੋਸਤ ਸੈਣ ਤੇ ਇੱਕ ਸੈਣ ਦਾ ਭਾਈ ਆ ਕਾਈ, ਇੱਕ ਕਿਸ਼ਨ ਆ, ਇੱਕ ਅਮਨ ਆ, ਇੱਕ ਬੱਬੂ ਆ।
ਹਾਂ। ਹੂੰ।
ਜੇ ਸਾਰਿਆਂ ਦੀ ਇਹਨਾਂ ਦੀ ਹੈੱਡ ਆ ਜੀ ਮਾਇਆ।
ਮਾਇਆ ਇਹ ਇੱਥੇ ਦੇ ਰਹਿਣ ਵਾਲੇ ਆ?
ਹਾਂਜੀ, ਉਹ ਕਰਵਾਉਂਦੇ। ਹਾਂਜੀ, ਮਾਇਆ ਉਹਨਾਂ ਦੀ ਭੂਆ ਗਈ।
ਨਹੀਂ, ਇਹ ਰਹਿੰਦੇ ਕਿੱਥੇ ਗਾ?
ਇਹ ਰਹਿੰਦੇ ਭਾਜੀ ਛੱਜ ਕਲੋਨੀ 'ਚ ਹੀ ਆ, ਅੱਗੇ ਰਹਿੰਦੇ, ਉਹਨਾਂ ਦੇ ਘਰ ਅੱਗੇ ਆ। ਹੁਣ ਵੀ ਸਾਨੂੰ ਉਹਨਾਂ ਤੋਂ ਬਹੁਤ ਡਰ ਆ, ਸਾਨੂੰ ਕਹੀ ਜਾਂਦੇ ਵੀ ਇਹ ਬੰਦੇ ਗਾਇਬ ਕਰ ਦੇਣੇ ਆ ਅਸੀਂ।
ਅਤੇ ਤੁਹਾਡੇ ਅੱਗ ਕਿਉਂ ਲਾਈ ਇਹਨਾਂ ਨੇ?
ਅੱਗ ਭਾਜੀ ਇਸੇ ਕਰਕੇ ਲਾਈ ਆ ਵੀ ਅਸੀਂ ਗਏ ਹੋਏ ਸੀ ਆਪਣੇ ਸਸੁਰ ਦਾ ਪਤਾ ਲੈਣ, ਉਹ ਬਿਮਾਰ ਬਹੁਤ ਸੀ, ਤੇ ਇਹ ਕਹਿੰਦੇ ਭੱਜ ਭੱਜ ਗਏ ਆ ਇਹ, ਤੇ ਅਸੀਂ ਇਸ ਕਰਕੇ ਉੱਥੇ ਗਏ ਸੀ ਤੇ ਇਹਨਾਂ ਨੇ ਪਿੱਛੋਂ ਸਾਡੇ ਘਰ ਨੂੰ ਅੱਗ ਲਾਤੀ।
ਹੂੰ। ਹੂੰ। ਅਤੇ ਤੁਹਾਡੇ ਹਸਬੈਂਡ ਦਾ ਨਾਂ ਕੀ ਆ?
ਸਨੀ ਆ ਭਾਜੀ।
ਕਿੱਥੇ ਦੇ ਰਹਿਣ ਵਾਲਾ?
ਉਹ ਭਾਜੀ ਬਾਂਕੂ ਜੀਰੇ ਰਹਿੰਦੇ ਸੀ, ਹੁਣ ਅਸੀਂ ਇੱਥੇ ਹੀ ਆ ਗਏ।
ਇੱਥੇ ਆ ਗਿਆ।
ਹਾਂਜੀ।
ਅਤੇ ਹੋਇਆ ਕਦੋਂ ਇਹ, ਮਤਲਬ ਕਿ ਅੱਗ ਕਦੋਂ ਲਾਈ ਗਈ?
ਅੱਗ ਰਾਤ ਲਾਈ ਭਾਜੀ, ਤੋੜ ਭੰਨ ਸ਼ੁੱਕਰਵਾਰ ਵਾਲੇ ਦਿਨ ਕੀਤੀ ਸੀ ਇਹਨਾਂ ਨੇ।
ਅੱਛਾ ਜੀ, ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਭਾਜੀ, ਕੀਤੀ ਸੀ।
ਅਤੇ ਪੁਲਿਸ ਆਈ ਸੀ?
ਹਾਂਜੀ ਭਾਜੀ, ਆਈ ਸੀ।
ਉਧਰ ਦੂਸਰੀ ਧਿਰ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰਦਿਆਂ ਸਨੀ ਉੱਪਰ ਕੁਆੜ ਦਾ ਕੰਮ ਕਰਨ ਦੀ ਆੜ ਵਿੱਚ ਚਿੱਟਾ ਵੇਚਣ ਦੇ ਦੋਸ਼ ਲਗਾਏ। ਉਨ੍ਹਾਂ ਨਾਲ ਹੀ ਕਿਹਾ ਕਿ ਉਸ ਨੂੰ ਚਿੱਟਾ ਵੇਚਣ ਤੋਂ ਰੋਕ ਰਹੇ ਹਨ, ਜਿਸ ਦੇ ਚੱਲਦਿਆਂ ਹੀ ਉਨ੍ਹਾਂ ਨਾਲ ਖਾਰ ਖਾਂਦਿਆਂ ਅਜਿਹੇ ਦੋਸ਼ ਲਗਾਏ ਗਏ ਹਨ। ਉਨ੍ਹਾਂ ਪੁਲਿਸ ਪ੍ਰਸ਼ਾਸਨ ਉੱਪਰ ਵੀ ਇਸ ਮਾਮਲੇ ਵਿੱਚ ਉਨ੍ਹਾਂ ਨੂੰ ਇਨਸਾਫ ਦੇਣ ਦੀ ਗੁਹਾਰ ਲਗਾਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਇਹ ਲੜਾਈ ਹੋਈ ਸੀਗੀ ਪਰਸੋਂ, ਕੱਲ੍ਹ ਦੀ ਨਹੀਂ, ਪਰਸੋਂ ਲੜਾਈ ਹੋਈ ਸੀਗੀ। ਚਲੋ ਇਹਨੇ ਰਿਪੋਰਟ ਲਿਖਾਈ ਜਾ ਕੇ ਉੱਥੇ, ਅਸੀਂ ਟਾਈਮ ਲਿਆਏ ਵੀ ਦਸ ਤਰੀਕ ਦਾ ਫੈਸਲਾ ਹੋ ਜਾਊਗਾ ਜੀ। ਹੁਣ ਕੱਲ੍ਹ ਕਿਹਨੇ ਅੱਗ ਲਾਈ, ਕਿਹਨੇ ਨਹੀਂ ਲਾਈ, ਇਹਦਾ ਸਾਨੂੰ ਨਹੀਂ ਪਤਾ, ਇਹਦਾ ਸਾਨੂੰ ਨਹੀਂ ਪਤਾ।
ਇਹ ਸਾਨੂੰ ਨਹੀਂ ਪਤਾ।
ਹਾਂ, ਜੇ ਕੋਈ ਪ੍ਰੂਫ ਇਹ ਦੇ ਦਿੰਦੇ ਆ ਫਿਰ ਅਸੀਂ ਉਸ ਦਾ ਭਰਨ ਯੋਗ ਆ। ਅਤੇ ਜਿਹੜੀ ਗੱਲੋਂ ਲੜਾਈ ਹੋਈ ਆ
ਅਤੇ
ਉਹ ਗੱਲ ਇਹ ਹੈ ਜੀ, ਅਸੀਂ ਚਾਲੀ ਪੰਤਾਲੀ ਮੁੰਡੇ ਆ ਜਿਹੜੇ ਕਿ ਇੱਥੋਂ ਨਸ਼ਾ ਮੁਕਤ ਕਰਵਾ ਰਹੇ ਆ। ਇਹ ਇਸ ਚੀਜ਼ ਨੂੰ ਮੰਨਦਾ ਨਹੀਂ। ਇਹਦਾ ਬੰਦਾ ਕਿ ਓਂਕਾਰ ਨਗਰ ਆ, ਪ੍ਰਧਾਨ ਪ੍ਰਧਾਨ ਕੋਈ ਮੁੰਡਾ, ਉਹ ਸਮਾਨ ਵੇਚਦਾ ਇਹਦਾ। ਇਹ ਹਟਦਾ ਨਹੀਂ ਇਸ ਚੀਜ਼ ਤੋਂ। ਅਸੀਂ ਹਟਾਉਂਦੇ ਹਾਂ। ਇਹਦਾ ਘਰ ਹੈਗਾ ਬਿਰਕਾ ਕਲੋਨੀ, ਚਿੱਟਾ ਵੇਚ ਵੇਚ ਘਰ ਬਣਾਇਆ ਇਹਨੇ। ਇਹ ਜਾ ਕੇ ਉੱਧਰ ਰਵੇ, ਇੱਧਰ ਸਾਡੇ ਮੁਹੱਲੇ 'ਚ ਗੰਦ ਪਾਉਣ ਦੀ ਨੂੰ ਕੋਈ ਲੋੜ ਨਹੀਂ ਹੈ। ਉਹ ਦੇਖ ਲਓ, ਉੱਥੇ ਗੇਟ ਦੇ, ਈ ਐਸ I ਦੇ ਗੇਟ ਦੇ ਮੂਹਰੇ ਪੂਰਾ ਗੰਦ ਪਾਇਆ ਕਬਾੜ ਦਾ। ਸਿਰਫ ਕਬਾੜ ਦਾ ਸ਼ੋਸ਼ਾ ਹੀ ਆ, ਚੋਰੀ ਦਾ ਮਾਲ ਖਰੀਦਦਾ ਹੈ ਬਸ ਇਹ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਅੱਗ ਵਗੈਰਾ ਅਸੀਂ ਨਹੀਂ ਲਾਈ?
ਅਸੀਂ ਨਹੀਂ ਲਾਈ, ਸਾਡਾ ਕੋਈ ਸਬੂਤ ਦਿਖਾ ਦੇਣ ਜੇ ਲਾਈ ਆ।
ਹਾਂਜੀ।
ਤੇ ਫਿਰ ਅਸੀਂ ਦੇਣ ਜੋਗੇ।
ਤੇ ਇਹਦਾ ਨਾਂ ਕੀ ਹੈ ਜਿਹੜਾ ਬੰਦਾ ਇਹ ਸਨੀ ਕਬਾੜੀਆ।
ਇਹ ਸਨੀ ਕਬਾੜੀਆ। ਹਾਂਜੀ।
ਇਹ ਕਬਾੜ ਦੇ ਨਾਂ ਤੇ ਮਤਲਬ ਕਿ ਨਸ਼ੇ ਦਾ ਕਰ ਰਿਹਾ।
ਹਾਂਜੀ, ਨਸ਼ੇ ਦਾ ਵਪਾਰ ਕਰਦਾ ਹੈ, ਮੱਖੂ ਦਾ ਰਹਿਣ ਵਾਲਾ ਪਿੱਛੋਂ।
ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਅਸੀਂ ਕੀਤੀ ਨਹੀਂ ਸੀ। ਇਹ ਇਹ ਕਹਿੰਦੇ ਸੀ ਵੀ ਚਲੋ ਪਹਿਲਾਂ ਜਵਾਨ ਦੇ ਨਾਲ ਸੁਧਰ ਜਾਏਗਾ, ਇਹ ਨਹੀਂ ਸੁਧਰਦਾ, ਹੁਣ ਕਰਾਂਗੇ।